ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਉਸ ਸਤਿਕਾਰਯੋਗ ਸ਼ਖਸੀਅਤ ਦੇ ਦਰਸ਼ਨ ਕਰਨ ਵਾਸਤੇ ਪਹੁੰਚੇ ਹਾਂ, ਜਿਨ੍ਹਾਂ ਨੇ ਆਪਣੇ ਜੀਵਨ ਦੇ ਇੱਕ ਇੰਨਾ ਵਧੀਆ ਤੇ ਰਹਿੰਦੀ ਦੁਨੀਆ ਤੱਕ ਇਸ ਗੱਲ ਦਾ ਸਬੂਤ ਦੇਣ ਵਾਲੇ ਨਵਾਬ ਮਾਲੇਰਕੋਟਲਾ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਸਮੇਂ ਹਾਂ ਦਾ ਨਾਅਰਾ ਮਾਰਿਆ। ਅੱਜ ਅਸੀਂ ਉਸ ਅਸਥਾਨ ਦੇ, ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਆਏ ਹਾਂ ਤੇ ਸਾਰਿਆਂ ਨੂੰ ਬੇਨਤੀ ਵੀ ਹੈ ਭਾਈ ਕਿ ਦਰਸ਼ਨ ਕਰੋ ਉਸ ਸੱਚੀ ਸੁੱਚੀ ਰੂਹ ਦੇ, ਜਿੱਥੇ ਉਹਨਾਂ ਨੇ ਇਸਲਾਮਿਕ ਧਰਮ ਦੇ ਵਿੱਚ ਹੁੰਦਿਆਂ ਹੋਇਆਂ ਵੀ, ਜਿੱਥੇ ਮੁਗਲ ਵਜੀਦਾ, ਸੂਬਾ ਸਰਹੰਦ, ਔਰੰਗਜ਼ੇਬ, ਇਹਨਾਂ ਨੇ ਇੰਨਾ ਜ਼ੁਲਮ ਕਮਾਇਆ, ਉੱਥੇ ਨਵਾਬ ਮਾਲੇਰਕੋਟਲਾ ਨੇ ਹਾਂ ਦਾ ਨਾਅਰਾ ਮਾਰ ਕੇ ਉਸ ਪ੍ਰਭੂ ਪਰਮੇਸ਼ਰ ਦੇ ਸੱਚੇ ਹੋਣ ਦਾ ਇੱਕ ਸਬੂਤ ਦਿੱਤਾ ਤੇ ਸਾਹਿਬਜ਼ਾਦਿਆਂ ਨੇ ਉਸ ਰੂਹ ਨੂੰ ਤੇ ਅੱਜ ਸਿੱਖ ਕੌਮ ਵੀ ਉਸ ਰੂਹ ਨੂੰ ਸਜਦਾ ਕਰਦੀ ਹੈ। ਸੋ ਅੱਜ ਅਸੀਂ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਆਏ ਹਾਂ, ਜਿੱਥੇ ਮਾਲੇਰਕੋਟਲਾ ਦੇ ਵਿੱਚ ਗੁਰਦੁਆਰਾ ਹਾਅ ਦਾ ਨਾਅਰਾ ਸੁਸ਼ੋਭਿਤ ਹੈ, ਉਸ ਸਥਾਨ ਦੇ ਦਰਸ਼ਨ ਕਰਨ ਆਏ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਵੈਸੇ ਵੀ ਵੀਰਵਾਰ ਦਾ ਦਿਨ ਹੈ, ਜਿੱਥੇ ਸਿੱਖ ਕੌਮ ਅੱਜ ਮੜ੍ਹੀਆਂ ਮਸਾਣੀਆਂ ਨੂੰ ਮੱਥੇ ਟੇਕਦੀ ਫਿਰਦੀ ਹੈ, ਵੀਰਵਾਰ ਤੇਲ ਪਾਉਂਦੇ ਫਿਰਦੇ ਆ। ਤੇ ਜੇ ਵੀਰਵਾਰ ਨੂੰ ਭਾਈ ਮਨ ਕਰੇ ਕਿਸੇ ਦਾ, ਤੇ ਉਹ ਆ ਕੇ ਮਾਲੇਰਕੋਟਲੇ ਦਰਸ਼ਨ ਕਰਿਓ, ਉਹ ਗੁਰਦੁਆਰਾ ਗਨੀ ਨਬੀ ਖਾਨ ਦਰਸ਼ਨ ਕਰਿਓ, ਉਹ ਪੀਰ ਬੁੱਧੂ ਸ਼ਾਹ ਦੇ ਅਸਥਾਨਾਂ ਦੇ ਦਰਸ਼ਨ ਕਰਿਓ, ਉਹ ਭਗਤ ਫਰੀਦ ਜੀ ਦੇ ਸਥਾਨਾਂ ਤੇ ਦਰਸ਼ਨ ਕਰਿਓ, ਉਹ ਸਾਈਂ ਮੀਆਂ ਮੀਰ ਜੀ ਦੇ ਸਥਾਨਾਂ ਤੇ ਦਰਸ਼ਨ ਕਰਿਓ, ਜਿਨ੍ਹਾਂ ਨੇ ਗੁਰੂ ਸਾਹਿਬ ਨਾਲ ਇੰਨਾ ਪ੍ਰੇਮ ਕਰਿਆ, ਗੁਰੂ ਸਾਹਿਬ ਤੋਂ ਵਡਿਆਈਆਂ ਲਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।